ਅਸੀਂ ਆਏ ਹੋਏ ਹਾਂ ਹਜ਼ੂਰ ਸਾਹਿਬ ਤੇ ਨਵਾਂ ਸਾਲ ਅੱਜ ਇੱਥੇ ਹੀ ਮਨਾਵਾਂਗੇ। ਤੇ ਹੁਣ ਅਸੀਂ ਆਏ ਹਾਂ ਇੱਥੇ ਨਵਾਂ ਸਾਲ ਮਨਾਉਣ। ਵਾਹਿਗੁਰੂ ਸਭ ਲਈ ਖੁਸ਼ੀਆਂ ਭਰਿਆ ਲਿਆਵੇ ਨਵਾਂ ਸਾਲ, ਤੰਦਰੁਸਤੀਆਂ ਬਖਸ਼ੇ, ਸਾਰੇ ਪਰਿਵਾਰਾਂ ਦੇ ਵਿੱਚ ਸਭ ਦੀਆਂ ਇੱਛਾਵਾਂ ਪੂਰੀਆਂ ਹੋਵੇ। ਤੇ ਆਹ ਦੇਖੋ ਕਿੰਨਾ ਜ਼ਿਆਦਾ ਰਸ਼ ਹੈ। ਕਿੰਨੀਆਂ ਜ਼ਿਆਦਾ ਲਾਈਨਾਂ ਲੱਗੀਆਂ ਹੋਈਆਂ ਵੱਡੀਆਂ ਵੱਡੀਆਂ। ਆਹ ਦੇਖੋ, ਉੱਥੋਂ ਸ਼ੁਰੂ ਹੋਈ ਵੀ ਹੈ ਲਾਈਨ, ਲੰਗਰ ਹਾਲ ਤੋਂ ਪਿੱਛੋਂ। ਆਹ ਦੇਖ ਸਕਦੇ ਤੁਸੀਂ। ਦਰਬਾਰ ਸਾਹਿਬ ਜਾਣ ਲਈ। ਮੈਂ ਆਪਣੀ ਜ਼ਿੰਦਗੀ ਦਾ ਬਹੁਤ ਹੀ ਭਾਗਿਆਂ ਭਰਿਆ ਦਿਨ ਸਮਝਦੀ ਹਾਂ ਕਿ ਨਵਾਂ ਸਾਲ ਦਾ ਦਿਨ ਜਿਹੜਾ ਮੈਨੂੰ ਇੱਥੇ ਮਨਾਉਣ ਦਾ ਜਿਹੜਾ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ, ਸਭ ਪਰ ਇਦਾਂ ਦੀ ਕਿਰਪਾ ਕਰੇ। ਵਾਹਿਗੁਰੂ ਜੀ ਦਾ ਬਹੁਤ ਬਹੁਤ ਧੰਨਵਾਦ ਹੈ।
कहाँ पे?
ਕਿੱਥੇ ਆ? ਉਹ ਉਧਰ ਹੈ ਨਾ।
ਲੱਭ ਗਏ ਮੈਂਬਰ ਆਪਣੇ, ਉਹ ਬੈਠੇ ਆ। ਓਏ ਸਾਈਡ ਮਾਰ ਜਾ। ਹੈਂ? ਉਹ ਚੰਦ ਚੜ੍ਹਿਆ ਹੋਇਆ ਜੀ। ਚਲੋ ਬੈਠੋ ਜੀ। ਆ ਬੈਠੇ ਨੇ। ਹੋਰ ਕਿੱਥੇ ਬੈਠੇ ਨੇ? ਸੈਬੀ ਹੋ ਮਾੜਾ ਜਿਹਾ ਇੱਧਰ ਨੂੰ ਬਹਿ ਜਾਓ ਤੁਸੀਂ, ਉਹ ਉੱਧਰ ਨੂੰ ਬਹਿ ਜਾਓ।
ਵਾਹਿਗੁਰੂ, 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 ਵਾਹਿਗੁਰੂ।
ਆਤਿਸ਼ਬਾਜ਼ੀ ਸ਼ੁਰੂ ਹੋ ਗਈ ਹੈ ਮਿੱਤਰੋ। ਹੈਪੀ ਨਿਊ ਇਅਰ ਸਾਰਿਆਂ ਨੂੰ, ਹੈਪੀ ਨਿਊ ਇਅਰ।
ਜਿਨ ਮੇਰਾ ਸਤਿਗੁਰੂ ਡਿਠਾ ਰਾਮ ਰਾਜੇ, ਜਿਨ ਮੇਰਾ ਸਤਿਗੁਰੂ ਡਿਠਾ ਰਾਮ ਰਾਜੇ, ਵਧਾਈਆਂ ਵਧਾਈਆਂ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ, ਵਧਾਈਆਂ ਵਧਾਈਆਂ ਵਧਾਈਆਂ। ਕੋਈ ਕਰ ਵਧਾਈਆਂ ਵਧਾਈਆਂ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ, ਵਧਾਈਆਂ ਵਧਾਈਆਂ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ। ਹਰ ਦਰਗਹਿ ਗੁਰ ਸਿੱਖ ਪੈ ਜਾਏ।
ਹਰ ਦਰਗਹਿ ਗੁਰ ਸਿੱਖ ਪਹਿ ਨਾਈਐ, ਮੇਰਾ ਸਤਿਗੁਰ।
ਆ ਫੜੀ ਬਣਾਈ ਮਾੜਾ ਜਿਹਾ। ਆ ਲੈ ਫੜ।
ਲਓ ਜੀ, ਨਵਾਂ ਸਾਲ ਚੜ੍ਹਿਆ ਹੈ। ਸਾਰੀ ਮੇਰੀ YouTube family ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਸਭ ਦਾ ਭਲਾ ਕਰੇ, ਸਭ ਨੂੰ ਤੰਦਰੁਸਤੀਆਂ ਬਖਸ਼ੇ ਔਰ ਸਭ ਦੀ ਮਨੋਕਾਮਨਾ ਪੂਰੀਆਂ ਹੋਣ। Happy New Year.
ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ।